ਸਮਾ ਸਾਡੇ ਪਰਿਵਾਰ ਦੇ ਵਿੱਚ ਜਿਹੜੀ ਘਾਟ ਸੀ ਉਹ ਪਈ ਰਹੀ ਹੈ ਤੇ ਜਦ ਰੱਬ ਨੇ ਵਾਹਿਗੁਰੂ ਨੇ ਉਹ ਜਿਹੜੀ ਘਾਟ ਹੈ ਉਹ ਪੁੱਤਰ ਦੇ ਰੂਪ ਦੇ ਵਿੱਚ ਮੇਰੀ ਪੂਰੀ ਕੀਤੀ ਹੈ ਮੈਨੂੰ ਮਹਾਰਾਜ ਨੇ ਦਿੱਤਾ ਕੁਝ ਨਹੀਂ ਲੁਕੋਇਆ ਮੇਰੇ ਤੋਂ ਮਾਲਕ ਜਦ ਮੈਂ ਮੇਰੇ ਗਵਾਹ ਹੈਗੇ ਪਰਿਵਾਰ ਹੈ ਕੋਈ ਨਹੀਂ ਉਹ ਨਾਨਾ ਨਾਨਾ ਇਹ ਕੰਮ ਨਹੀਂ ਕਰਦਾ ਇਹ ਕੰਮ ਨਹੀਂ ਮੈਂ ਆਇਆ ਨਾ ਕਰੋ ਮੈਡਮ ਜੀ ਅਸੀਂ ਚੋਰਾ ਨੂੰ ਸਫਾਈ ਨਹੀਂ ਦੇਣੀ ਹੈ ਜੀ ਕਿਉਂਕਿ ਮੈਂ ਦੇਖੋ ਰਾਜਨੀਤਿਕ ਲੀਡਰ ਆ ਬਿਲਕੁਲ ਨਹੀਂ ਆਪਾਂ ਕਦੇ ਵੀ ਕੋਈ ਰਾਜਨੀਤਿਕ ਲੀਡਰ ਆਪੇ ਲੋਕਾਂ ਦੇ ਵਿੱਚ ਇਹੋ ਜਿਹਾ ਸੋਹਣਾ ਖਾੜਦਾ ਜੋ ਨਹੀਂ ਕਰੂਗਾ ਪਰ ਅਸੀਂ ਕਹਿੰਦੇ ਅਸੀਂ ਲੀਡਰ ਨਹੀਂ ਹੈਗੇ ਨਹੀਂ ਆਪਾਂ ਸਫਾਈ ਨਹੀਂ ਅਸੀਂ ਲੀਡਰ ਨਹੀਂ ਹੈਗੇ ਅਸੀਂ ਘਰਾਂ ਦੇ ਵਿੱਚੋਂ ਉੱਠ ਕੇ ਇੱਕ ਅੰਦੋਲਨ ਇੱਕ ਸੰਘਰਸ਼ ਦਾ ਜਿਹੜਾ ਹਿੱਸਾ ਬਣਿਆ ਲੰਬਾ ਸਮਾਂ ਸਾਡੇ ਪਰਿਵਾਰ ਦੇ ਵਿੱਚ ਜਿਹੜੀ ਘਾਟ ਸੀ ਉਹ ਪਈ ਰਹੀ। ਤੇ ਜਦ ਰੱਬ ਨੇ ਵਾਹਿਗੁਰੂ ਨੇ ਉਹ ਜਿਹੜੀ ਘਾਟ ਹੈ ਉਹ ਪੁੱਤਰ ਦੇ ਰੂਪ ਦੇ ਵਿੱਚ ਮੇਰੀ ਪੂਰੀ ਕੀਤੀ ਹੈ। ਮੈਨੂੰ ਮਹਾਰਾਜ ਨੇ ਦਿੱਤਾ ਕੁਝ ਨਹੀਂ ਲੁਕੋਇਆ ਮੇਰੇ ਤੋਂ ਮਾਲ। ਕਿਉਂਕਿ ਮੈਂ ਸੱਚੀ ਗੱਲ ਹੈ ਕਿ ਪਰਿਵਾਰ ਹੈ। ਕੋਈ ਨਹੀਂ ਉਹ ਨਾ ਨਾ ਨਾ। ਇਹ ਕੰਮ ਨਹੀਂ ਕਰਦਾ। ਇਹ ਕੰਮ ਨਹੀਂ ਮੈਮ ਕਰਦਾ। ਆਇਆ ਨਾ ਕਰੋ। ਮੈਡਮ ਵੀ ਅਸੀਂ ਚੋਰਾ ਨੂੰ ਸਫਾਈ ਨਹੀਂ ਦੇਣੀ ਹੈਗੀ ਕਿਉਂਕਿ ਮੈਂ ਦੇਖੋ ਰਾਜਨੀਤਿਕ ਲੀਡਰ ਆ ਬਿਲਕੁਲ ਨਹੀਂ ਆਪਾਂ ਕਦੇ ਵੀ ਕੋਈ ਰਾਜਨੀਤਿਕ ਲੀਡਰ ਆਪ ਤੇ ਲੋਕਾਂ ਦੇ ਵਿੱਚ ਇਹੋ ਜਿਹਾ ਸੌਰਾ ਖਾਣ ਦਾ ਜੋ ਨਹੀਂ ਕਰੂਗਾ ਪਰ ਅਸੀਂ ਕਹਿੰਦੇ ਅਸੀਂ ਲੀਡਰ ਨਹੀਂ ਹੈਗੇ ਨਹੀਂ ਆਪਾਂ ਸਫਾਈ ਨਹੀਂ ਅਸੀਂ ਲੀਡਰ ਨਹੀਂ ਹੈਗੇ ਅਸੀਂ ਆਮ ਘਰਾਂ ਦੇ ਵਿੱਚੋਂ ਉੱਠ ਕੇ ਇੱਕ ਅੰਦੋਲਨ ਜਿਹੜਾ ਹਿੱਸਾ ਬਣਿਆ ਆ ਲੰਬਾ ਸਮਾਂ ਸਾਡੇ ਪਰਿਵਾਰ ਦੇ ਵਿੱਚ ਇੱਕ ਜਿਹੜੀ ਕਾਰ ਸੀ ਉਹ ਪਈ ਰਹੀ ਤੇ ਜਦ ਰੱਬ ਨੇ ਵਾਹਿਗੁਰੂ ਨੇ ਉਹ ਜਿਹੜੀ ਕਾਰ ਹੈ ਉਹ ਪੁੱਤਰ ਦੇ ਰੂਪ ਦੇ ਵਿੱਚ ਮੇਰੀ ਪੂਰੀ ਕੀਤੀ ਮੈਨੂੰ ਮਹਾਰਾਜ ਨੇ ਦਿੱਤਾ ਕੁਝ ਨਹੀਂ ਲਪੋਇਆ ਮੇਰੇ ਦਿਮਾਗ ਤੋਂ ਕਿ ਅੱਜ ਮੈਂ ਮੇਰਾ ਜਵਾਦ ਹੈਗਾ ਰਵਾਲ ਹੈਗਾ ਉਹ ਨਾਂ ਨਾ ਨਾ ਠੀਕ ਕੰਮ ਨਹੀਂ ਕਰਦਾ ਜੀ ਮੈਡਮ ਵੀ ਅਸੀਂ ਚੋਰਾ ਨੂੰ ਸਫਾਈ ਨਹੀਂ ਦੇਣੀ ਹੈਗੀ ਤਾਂ ਕਿ ਮੈਂ ਦੇਖੋ ਰਾਜਨੀਤਿਕ ਲੀਡਰ ਆ ਬਿਲਕੁਲ ਨਹੀਂ ਆਪਾਂ ਕਦੇ ਵੀ ਕੋਈ ਰਾਜਨੀਤਿਕ ਲੀਡਰ ਆਪ ਤੇ ਲੋਕਾਂ ਦੇ ਵਿੱਚ ਇਹੋ ਜਿਹਾ ਸੋਰਨਾ ਖਾਣ ਦਾ ਜੋ ਨਹੀਂ ਕਰੂਗਾ ਪਰ ਅਸੀਂ ਕਹਿੰਦੇ ਅਸੀਂ ਲੀਡਰ ਨਹੀਂ ਹੈਗੇ ਨਹੀਂ ਆਪਾਂ ਸਫਾਈ ਨਹੀਂ ਅਸੀਂ ਲੀਡਰ ਨਹੀਂ ਹੈਗੇ ਅਸੀਂ ਆਮ ਘਰਾਂ ਦੇ ਵਿੱਚੋਂ ਉੱਠ ਕੇ ਇੱਕ ਅੰਦੋਲਨ